ਹਾਂਜੀ ਵੀਰੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬੌੜਾ ਕਲਾਂ, ਨਾਭੇ ਦੇ ਕੋਲ, ਨਾਭਾ ਭਵਾਨੀਗੜ੍ਹ ਰੋਡ ਤੇ ਇਹ ਪਿੰਡ ਬੌੜਾ ਕਲਾਂ ਪੈਂਦਾ। ਇੱਥੇ ਇੱਕ ਐਚ ਐਫ ਭਲੂਣ ਵੱਛੀ ਵਿਕਾਊ ਆ ਵੀਰੇ, ਰਾਤ ਸੂਈ ਆ ਇਹ। ਆਹ ਦੇਖ ਲਓ ਤੁਸੀਂ, ਥਣ ਲੇਵੇ ਦੀ ਸਾਫ ਸੁਥਰੀ ਆ, ਬਿਲਕੁਲ ਸਾਫ ਸੁਥਰੀ ਵੱਛੀ ਆ, ਭਲੂਣ ਆ, ਬਾਈ ਵੇਚਦਾ ਇਹ। ਜੇ ਕਿਸੇ ਨੇ ਲੈਣੀ ਹੋਵੇ ਆ ਵੀਰ ਨਾਲ ਸੰਪਰਕ ਕਰਿਓ। ਆ ਬੋਲਿਓ ਵੀਰੇ, ਆਪਣਾ ਪਿੰਡ ਦਾ ਐਡਰੈਸ ਦਿਓ ਮਾੜਾ ਜਿਹਾ।
ਪਿੰਡ ਬੌੜਾ ਕਲਾਂ, ਭਵਾਨੀਗੜ੍ਹ ਰੋਡ ਤੇ, ਨਾਭੇ ਲਵੇ। ਨੰਬਰ ਆਪਣਾ ਨੜਿਨਵੇਂ ਇੱਕ ਚਾਲੀ ਅਠਾਹਠ ਤਿੰਨ ਪਚਾਸੀ।
ਦੁਬਾਰਾ ਫੇਰ ਬੋਲ ਦਿਓ ਨੰਬਰ ਇੱਕ ਵਾਰ।
ਨੜਿਨਵੇਂ ਇੱਕ ਸੌ ਚਾਲੀ ਅਠਾਹਠ ਤਿੰਨ ਸੌ ਪਚਾਸੀ।
ਇਹ ਰਾਤ ਸੂਈ ਹੈ ਵੀਰੇ?
ਹਾਂ, ਰਾਤ ਸੂਈ ਆ ਵੀਰੇ।
ਕੀ ਦਿੱਤਾ ਜੀ ਬੱਚਿਆਂ ਨੇ?
ਬੱਚਾ ਬਾਈ।
ਬਸ ਬੋਲੀ ਕਿੰਨੀ ਕਾ ਜੀ?
ਬੋਲੀ ਹੈਗੀ ਆ ਚੌਦਾਂ ਪੰਦਰਾਂ ਲੀਟਰ।
ਠੀਕ ਆ ਵੀਰੇ, ਸੰਪਰਕ ਕਰਿਓ ਵੀਰੇ ਜੇ ਕਿਸੇ ਨੂੰ ਪਸੰਦ ਹੋਵੇ, ਇਹਨੇ ਲੈਣੀ ਪਲੂਣ। ਤੋਰਿਓ ਜੀ ਮਾੜੀ ਜੀ ਖੋਲ ਕੇ, ਆ ਗੇਟ ਖੋਲ ਦਿਓ ਜੀ। ਆ ਬੱਚਾ ਵੀਰੇ ਪਿੱਛੇ ਇਹਦੇ। ਜੇ ਕੋਈ ਵੀਰ ਚਾਹਵਾਨ ਹੋਵੇ, ਥਣ ਲੇਵੇ ਦੀ ਬਿਲਕੁਲ ਸਾਫ਼ ਆ, ਕੱਲਾ ਕੱਲਾ ਥਣ ਆ ਵੀਰੇ, ਦੇਖੋ ਪੂਰੀ ਦੂਰੀ ਤੇ ਥਣ ਹੈ। ਦੇਖੋ ਅਡਰ ਦੀ ਕੁਆਲਿਟੀ, ਫੇਸ ਦੀ ਕੁਆਲਿਟੀ, ਬਹੁਤ ਸੋਹਣੀ ਡੱਬੀ ਵੱਛੀ ਆ ਵੀਰੇ। ਕੱਦ ਕਾਠ ਦੀ ਪੂਰੀ ਓਕੇ ਆ ਬਾਈ, ਪੂਰੀ ਉੱਚੀ ਲੰਮੀ ਆ।